ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਇਸ ਦਾ ਸਿੱਧਾ ਅਸਰ ਹਜ਼ਾਰਾਂ ਉੱਚ ਹੁਨਰਮੰਦ ਭਾਰਤੀ ਪੇਸ਼ੇਵਰਾਂ ਉੱਤੇ ਪੈਂਦਾ ਹੈ, ਜੋ ਸਾਲਾਂ ਤੋਂ America ਦੇ ਵਿੱਚ ਸਥਾਈ ਨਿਵਾਸ ਦੀ ਉਡੀਕ ਕਰ ਰਹੇ ਨੇ, ਜਦੋਂ ਕਿ ਕੁਝ ਹੋਰ ਦੇਸ਼ਾਂ ਦੇ ਲਈ ਮਾਮੂਲੀ ਤਰੱਕੀ ਵੇਖੀ ਗਈ ਹੈ। ਭਾਰਤ ਦੇ ਲਈ ਇਹ ਸ਼੍ਰੇਣੀਆਂ ਲਗਭਗ ਜੰਮੀਆਂ ਹੋਈਆਂ ਦਿਸਦੀਆਂ ਨੇ। EB-5 ਨਿਵੇਸ਼ਕ ਸ਼੍ਰੇਣੀ ਦੇ ਵਿੱਚ ਵੀ ਭਾਰਤ ਦੇ ਲਈ ਅਣਰਾਖਵੇਂ ਵੀਜ਼ਾ ਦੀ ਤਰਜੀਹ ਮਿਤੀ 1 ਮਈ 2022 ਉੱਤੇ ਹੀ ਬਰਕਰਾਰ ਹੈ। ਹਾਲਾਂਕਿ ਕੁਝ ਨਿਰਧਾਰਤ ਸ਼੍ਰੇਣੀਆਂ ਹਾਲੇ ਵੀ ਮੌਜੂਦ ਨੇ। ਇਸ ਦੇ ਨਾਲ ਭਾਰਤੀ ਨਿਵੇਸ਼ਕਾਂ ਦੇ ਲਈ ਵਿਕਲਪ ਸੀਮਤ ਬਣੇ ਹੋਏ ਨੇ। ਵੀਜ਼ਾ ਬੁਲੇਟਿਨ ਨੂੰ ਸਮਝਣਾ ਹਰ ਗ੍ਰੀਨ ਕਾਰਡ ਅਰਜ਼ੀਦਾਰ ਦੀ ਬਹੁਤ ਜ਼ਰੂਰੀ ਹੈ। ਪੈਚ ਵੀਜ਼ਾ ਬੁਲੇਟਿਨ ਨੂੰ ਅਰਜ਼ੀਦਾਰ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਅਰਜ਼ੀ ਜਮ੍ਹਾਂ ਕਰਵਾਉਣ ਅਤੇ ਮਨਜ਼ੂਰੀ ਦੀ ਸਮਾਂ ਸੀਮਾ ਬਾਰੇ ਅਹਿਮ ਜਾਣਕਾਰੀ ਦਿੰਦਾ ਹੈ। ਇਸ ਬੁਲੇਟਿਨ ਦੇ ਦੋ ਮੁੱਖ ਭਾਗ ਹੁੰਦੇ ਨੇ। ਪਹਿਲਾ, ਫਾਈਲਿੰਗ ਦੇ ਲਈ ਤਰੀਕਾਂ, ਜੋ ਇਹ ਦੱਸਦੀਆਂ ਨੇ ਕਿ ਅਰਜ਼ੀਦਾਰ ਕਦੋਂ ਆਪਣੀ ਸਥਿਤੀ ਦੇ ਸਮਾਯੋਜਨ ਜਾਂ ਫਿਰ ਪ੍ਰਵਾਸੀ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਤਰੀਕਾ ਦੇਸ਼ ਅਤੇ ਵੀਜ਼ਾ ਸ਼੍ਰੇਣੀ ਦੇ ਆਧਾਰ ਉੱਤੇ ਤੈਅ ਹੁੰਦੀਆਂ ਨੇ। ਦੂਜਾ, ਅੰਤਿਮ ਕਾਰਵਾਈ ਦੀ ਤਰੀਕਾ, ਜੋ ਇਹ ਦਰਸਾਉਂਦੀਆਂ ਨੇ ਕਿ ਜਦੋਂ ਗ੍ਰੀਨ ਕਾਰਡ ਅਰਜ਼ੀ ਨੂੰ ਅੰਤਿਮ ਮਨਜ਼ੂਰੀ ਮਿਲ ਸਕਦੀ ਹੈ, ਤਾਂ ਇਹ ਤਰੀਕਾ ਅਸਲ ਦੇ ਵਿੱਚ ਉਡੀਕ ਦੀ ਕਤਾਰ ਵਾਂਗ ਕੰਮ ਕਰਦੀਆਂ ਨੇ। ਰੁਜ਼ਗਾਰ ਆਧਾਰ ਤੇ ਗ੍ਰੀਨ ਕਾਰਡ ਅਰਜ਼ੀਦਾਰਾਂ ਦੇ ਲਈ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਫਾਈਲ ਕਰਨ ਦੇ ਲਈ ਉਹਨਾਂ ਦੀ ਤਰਜੀਹ ਮਿਤੀ ਬੁਲੇਟਿਨ ਦੇ ਵਿੱਚ ਮਿਤੀ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਯੋਗ ਮੰਨੇ ਜਾ ਸਕਣ। ਕੁੱਲ ਮਿਲਾ ਕੇ ਫਰਵਰੀ 2026 ਦਾ ਵੀਜ਼ਾ ਬੁਲੇਟਿਨ ਭਾਰਤੀ ਗ੍ਰੀਨ ਕਾਰਡ ਅਰਜ਼ੀਦਾਰਾਂ ਦੇ ਲਈ ਲੰਬੀ ਉਡੀਕ ਅਤੇ ਅਨਿਸ਼ਚਿਤ ਸਲਾਹ ਹੈ ਕਿ ਅਰਜ਼ੀਦਾਰ ਨਿਯਮਿਤ ਤੌਰ ਉੱਤੇ ਵੀਜ਼ਾ ਬੁਲੇਟਿਨ ਉੱਤੇ ਨਜ਼ਰ ਰੱਖਣ ਅਤੇ ਆਪਣੀ ਇਮੀਗ੍ਰੇਸ਼ਨ ਯੋਜਨਾ ਸਮਝਦਾਰੀ ਦੇ ਨਾਲ ਤੈਅ ਕਰਨ। ਥਰਡ ਵਿਊ। ਸੰਯੁਕਤ ਰਾਜ America ਨੇ 2025 ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਸਖਤ ਕਰਦੇ ਹੋਏ 1 ਲੱਖ ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਨੇ। ਇਹ ਕਾਰਵਾਈ ਅਪਰਾਧਿਕ ਗਤੀਵਿਧੀਆਂ ਦੇ ਨਾਲ ਜੁੜੇ ਵਿਦੇਸ਼ੀ ਨਾਗਰਿਕਾਂ ਖਿਲਾਫ ਚਲਾਈ ਜਾ ਰਹੀ ਵਿਆਪਕ ਮੁਹਿੰਮ ਦਾ ਇੱਕ ਹਿੱਸਾ ਹੈ। ਇਹਨਾਂ ਦੇ ਵਿੱਚ ਲਗਭਗ 8000 ਵਿਦਿਆਰਥੀ ਵੀਜ਼ੇ ਅਤੇ 2500 ਵਿਸ਼ੇ ਸ਼ਾਮਲ ਨੇ। ਅਮਰੀਕੀ ਵਿਦੇਸ਼ ਵਿਭਾਗ ਨੇ ਸੋਮਵਾਰ ਨੂੰ ਸੋਸ਼ਲ ਵਿਭਾਗ ਦੇ ਅਨੁਸਾਰ ਰੱਦ ਕੀਤੇ ਗਏ ਵੀਜ਼ਿਆਂ ਦੇ ਵਿੱਚੋਂ ਕਰੀਬ 50% ਮਾਮਲੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੀਆਂ ਗ੍ਰਿਫਤਾਰੀਆਂ ਦੇ ਨਾਲ ਜੁੜੇ ਹੋਏ ਨੇ। ਵਿਦੇਸ਼ ਵਿਭਾਗ ਦੇ ਪ੍ਰਿੰਸੀਪਲ ਡਿਪਟੀ ਬੁਲਾਰੇ ਟੌਮੀ ਪਿਗੋਟ ਨੇ ਦੱਸਿਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਹੇਠ ਵੀਜ਼ਾ ਰੱਦ ਕਰਨ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਇੱਕ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ 1 ਲੱਖ ਤੋਂ ਵੱਧ ਵੀਜ਼ੇ ਰੱਦ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਹਮਲਾ, ਚੋਰੀ ਅਤੇ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਣ ਵਰਗੇ ਗੰਭੀਰ ਅਪਰਾਧਾਂ ਦੇ ਨਾਲ ਜੁੜੇ ਮਾਮਲੇ ਸ਼ਾਮਲ ਨੇ। ਦੱਸੀ ਇੱਕ ਰਿਪੋਰਟ ਮੁਤਾਬਕ 2025 ਦੇ ਵਿੱਚ ਰੱਦ ਕੀਤੇ ਗਏ ਵੀਜ਼ੇ ਦੀ ਗਿਣਤੀ 2024 ਦੇ ਮੁਕਾਬਲੇ 2 ਗੁਣਾ ਵੱਧ ਹੈ। ਪਿਛਲੇ ਸਾਲ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਇਸ ਦਾ ਸਿੱਧਾ ਅਸਰ ਹਜ਼ਾਰਾਂ ਉੱਚ ਹੁਨਰਮੰਦ ਭਾਰਤੀ ਪੇਸ਼ੇਵਰਾਂ ਉੱਤੇ ਪੈਂਦਾ ਹੈ, ਜੋ ਸਾਲਾਂ ਤੋਂ America ਦੇ ਵਿੱਚ ਸਥਾਈ ਨਿਵਾਸ ਦੀ ਉਡੀਕ ਕਰ ਰਹੇ ਨੇ, ਜਦੋਂ ਕਿ ਕੁਝ ਹੋਰ ਦੇਸ਼ਾਂ ਦੇ ਲਈ ਮਾਮੂਲੀ ਤਰੱਕੀ ਵੇਖੀ ਗਈ ਹੈ।
ਭਾਰਤ ਦੇ ਲਈ ਇਹ ਸ਼੍ਰੇਣੀਆਂ ਲਗਭਗ ਜੰਮੀਆਂ ਹੋਈਆਂ ਦਿਸਦੀਆਂ ਨੇ। EB-5 ਨਿਵੇਸ਼ਕ ਸ਼੍ਰੇਣੀ ਦੇ ਵਿੱਚ ਵੀ ਭਾਰਤ ਦੇ ਲਈ ਅਣਰਾਖਵੇਂ ਵੀਜ਼ਾ ਦੀ ਤਰਜੀਹ ਮਿਤੀ 1 ਮਈ 2022 ਉੱਤੇ ਹੀ ਬਰਕਰਾਰ ਹੈ। ਹਾਲਾਂਕਿ ਕੁਝ ਨਿਰਧਾਰਤ ਸ਼੍ਰੇਣੀਆਂ ਹਾਲੇ ਵੀ ਮੌਜੂਦ ਨੇ। ਇਸ ਦੇ ਨਾਲ ਭਾਰਤੀ ਨਿਵੇਸ਼ਕਾਂ ਦੇ ਲਈ ਵਿਕਲਪ ਸੀਮਤ ਬਣੇ ਹੋਏ ਨੇ। ਵੀਜ਼ਾ ਬੁਲੇਟਿਨ ਨੂੰ ਸਮਝਣਾ ਹਰ ਗ੍ਰੀਨ ਕਾਰਡ ਅਰਜ਼ੀਦਾਰ ਦੀ ਬਹੁਤ ਜ਼ਰੂਰੀ ਹੈ। ਪੈਚ ਵੀਜ਼ਾ ਬੁਲੇਟਿਨ ਨੂੰ ਅਰਜ਼ੀਦਾਰ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਅਰਜ਼ੀ ਜਮ੍ਹਾਂ ਕਰਵਾਉਣ ਅਤੇ ਮਨਜ਼ੂਰੀ ਦੀ ਸਮਾਂ ਸੀਮਾ ਬਾਰੇ ਅਹਿਮ ਜਾਣਕਾਰੀ ਦਿੰਦਾ ਹੈ। ਇਸ ਬੁਲੇਟਿਨ ਦੇ ਦੋ ਮੁੱਖ ਭਾਗ ਹੁੰਦੇ ਨੇ। ਪਹਿਲਾ ਫਾਈਲਿੰਗ ਦੇ ਲਈ ਤਰੀਕਾਂ, ਜੋ ਇਹ ਦੱਸਦੀਆਂ ਨੇ ਕਿ ਅਰਜ਼ੀਦਾਰ ਕਦੋਂ ਆਪਣੀ ਸਥਿਤੀ ਦੇ ਸਮਾਯੋਜਨ ਜਾਂ ਫਿਰ ਪ੍ਰਵਾਸੀ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਤਰੀਕਾ ਦੇਸ਼ ਅਤੇ ਵੀਜ਼ਾ ਸ਼੍ਰੇਣੀ ਦੇ ਆਧਾਰ ਉੱਤੇ ਤੈਅ ਹੁੰਦੀਆਂ ਨੇ। ਦੂਜਾ ਅੰਤਿਮ ਕਾਰਵਾਈ ਦੀ ਤਰੀਕਾ, ਜੋ ਇਹ ਦਰਸਾਉਂਦੀਆਂ ਨੇ ਕਿ ਜਦੋਂ ਗ੍ਰੀਨ ਕਾਰਡ ਅਰਜ਼ੀ ਨੂੰ ਅੰਤਿਮ ਮਨਜ਼ੂਰੀ ਮਿਲ ਸਕਦੀ ਹੈ, ਤਾਂ ਇਹ ਤਰੀਕਾ ਅਸਲ ਦੇ ਵਿੱਚ ਉਡੀਕ ਦੀ ਕਤਾਰ ਵਾਂਗ ਕੰਮ ਕਰਦੀਆਂ ਨੇ। ਰੁਜ਼ਗਾਰ ਆਧਾਰ ਤੇ ਗ੍ਰੀਨ ਕਾਰਡ ਅਰਜ਼ੀਦਾਰਾਂ ਦੇ ਲਈ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਫਾਈਲ ਕਰਨ ਦੇ ਲਈ ਉਹਨਾਂ ਦੀ ਤਰਜੀਹ ਮਿਤੀ ਬੁਲੇਟਿਨ ਦੇ ਵਿੱਚ ਮਿਤੀ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਯੋਗ ਮੰਨੇ ਜਾ ਸਕਣ। ਕੁੱਲ ਮਿਲਾ ਕੇ ਫਰਵਰੀ 2026 ਦਾ ਵੀਜ਼ਾ ਬੁਲੇਟਿਨ ਭਾਰਤੀ ਗ੍ਰੀਨ ਕਾਰਡ ਅਰਜ਼ੀਦਾਰਾਂ ਦੇ ਲਈ ਲੰਬੀ ਉਡੀਕ ਅਤੇ ਅਨਿਸ਼ਚਿਤ ਸਲਾਹ ਹੈ ਕਿ ਅਰਜ਼ੀਦਾਰ ਨਿਯਮਿਤ ਤੌਰ ਉੱਤੇ ਵੀਜ਼ਾ ਬੁਲੇਟਿਨ ਉੱਤੇ ਨਜ਼ਰ ਰੱਖਣ ਅਤੇ ਆਪਣੀ ਇਮੀਗ੍ਰੇਸ਼ਨ ਯੋਜਨਾ ਸਮਝਦਾਰੀ ਦੇ ਨਾਲ ਤੈਅ ਕਰਨ। ਥਰਡ ਵਿਊ। ਸੰਯੁਕਤ ਰਾਜ America ਨੇ 2025 ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਸਖਤ ਕਰਦੇ ਹੋਏ 1 ਲੱਖ ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਨੇ। ਇਹ ਕਾਰਵਾਈ ਅਪਰਾਧਿਕ ਗਤੀਵਿਧੀਆਂ ਦੇ ਨਾਲ ਜੁੜੇ ਵਿਦੇਸ਼ੀ ਨਾਗਰਿਕਾਂ ਖਿਲਾਫ ਚਲਾਈ ਜਾ ਰਹੀ ਵਿਆਪਕ ਮੁਹਿੰਮ ਦਾ ਇੱਕ ਹਿੱਸਾ ਹੈ। ਇਹਨਾਂ ਦੇ ਵਿੱਚ ਲਗਭਗ 8000 ਵਿਦਿਆਰਥੀ ਵੀਜ਼ੇ ਅਤੇ 2500 ਵਿਸ਼ੇ ਸ਼ਾਮਲ ਨੇ। ਅਮਰੀਕੀ ਵਿਦੇਸ਼ ਵਿਭਾਗ ਨੇ ਸੋਮਵਾਰ ਨੂੰ ਸੋਸ਼ਲ ਵਿਭਾਗ ਦੇ ਅਨੁਸਾਰ ਰੱਦ ਕੀਤੇ ਗਏ ਵੀਜ਼ਿਆਂ ਦੇ ਵਿੱਚੋਂ ਕਰੀਬ 50% ਮਾਮਲੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੀਆਂ ਗ੍ਰਿਫਤਾਰੀਆਂ ਦੇ ਨਾਲ ਜੁੜੇ ਹੋਏ ਨੇ। ਵਿਦੇਸ਼ ਵਿਭਾਗ ਦੇ ਪ੍ਰਿੰਸੀਪਲ ਡਿਪਟੀ ਬੁਲਾਰੇ ਟੌਮੀ ਪਿਗੋਟ ਨੇ ਦੱਸਿਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਹੇਠ ਵੀਜ਼ਾ ਰੱਦ ਕਰਨ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਇੱਕ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ 1 ਲੱਖ ਤੋਂ ਵੱਧ ਵੀਜ਼ੇ ਰੱਦ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਹਮਲਾ, ਚੋਰੀ ਅਤੇ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਣ ਵਰਗੇ ਗੰਭੀਰ ਅਪਰਾਧਾਂ ਦੇ ਨਾਲ ਜੁੜੇ ਮਾਮਲੇ ਸ਼ਾਮਲ ਨੇ। ਦੱਸੀ ਇੱਕ ਰਿਪੋਰਟ ਮੁਤਾਬਕ 2025 ਦੇ ਵਿੱਚ ਰੱਦ ਕੀਤੇ ਗਏ ਵੀਜ਼ੇ ਦੀ ਗਿਣਤੀ 2024 ਦੇ ਮੁਕਾਬਲੇ ਦੋ ਗੁਣਾ ਵੱਧ ਹੈ। ਪਿਛਲੇ ਸਾਲ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਇਸ ਦਾ ਸਿੱਧਾ ਅਸਰ ਹਜ਼ਾਰਾਂ ਉੱਚ ਹੁਨਰਮੰਦ ਭਾਰਤੀ ਪੇਸ਼ੇਵਰਾਂ ਉੱਤੇ ਪੈਂਦਾ ਹੈ, ਜੋ ਸਾਲਾਂ ਤੋਂ America ਦੇ ਵਿੱਚ ਸਥਾਈ ਨਿਵਾਸ ਦੀ ਉਡੀਕ ਕਰ ਰਹੇ ਨੇ, ਜਦੋਂ ਕਿ ਕੁਝ ਹੋਰ ਦੇਸ਼ਾਂ ਦੇ ਲਈ ਮਾਮੂਲੀ ਤਰੱਕੀ ਵੇਖੀ ਗਈ ਹੈ। ਭਾਰਤ ਦੇ ਲਈ ਇਹ ਸ਼੍ਰੇਣੀਆਂ ਲਗਭਗ ਜੰਮੀਆਂ ਹੋਈਆਂ ਦਿਸਦੀਆਂ ਨੇ। EB-5 ਨਿਵੇਸ਼ਕ ਸ਼੍ਰੇਣੀ ਦੇ ਵਿੱਚ ਵੀ ਭਾਰਤ ਦੇ ਲਈ ਅਣਰਾਖਵੇਂ ਵੀਜ਼ਾ ਦੀ ਤਰਜੀਹ ਮਿਤੀ 1 ਮਈ 2022 ਉੱਤੇ ਹੀ ਬਰਕਰਾਰ ਹੈ। ਹਾਲਾਂਕਿ ਕੁਝ ਨਿਰਧਾਰਤ ਸ਼੍ਰੇਣੀਆਂ ਹਾਲੇ ਵੀ ਮੌਜੂਦ ਨੇ। ਇਸ ਦੇ ਨਾਲ ਭਾਰਤੀ ਨਿਵੇਸ਼ਕਾਂ ਦੇ ਲਈ ਵਿਕਲਪ ਸੀਮਤ ਬਣੇ ਹੋਏ ਨੇ। ਵੀਜ਼ਾ ਬੁਲੇਟਿਨ ਨੂੰ ਸਮਝਣਾ ਹਰ ਗ੍ਰੀਨ ਕਾਰਡ ਅਰਜ਼ੀਦਾਰ ਦੀ ਬਹੁਤ ਜ਼ਰੂਰੀ ਹੈ। ਪੈਚ ਵੀਜ਼ਾ ਬੁਲੇਟਿਨ ਨੂੰ ਅਰਜ਼ੀਦਾਰ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਅਰਜ਼ੀ ਜਮ੍ਹਾਂ ਕਰਵਾਉਣ ਅਤੇ ਮਨਜ਼ੂਰੀ ਦੀ ਸਮਾਂ ਸੀਮਾ ਬਾਰੇ ਅਹਿਮ ਜਾਣਕਾਰੀ ਦਿੰਦਾ ਹੈ। ਇਸ ਬੁਲੇਟਿਨ ਦੇ ਦੋ ਮੁੱਖ ਭਾਗ ਹੁੰਦੇ ਨੇ। ਪਹਿਲਾ, ਫਾਈਲਿੰਗ ਦੇ ਲਈ ਤਰੀਕਾਂ, ਜੋ ਇਹ ਦੱਸਦੀਆਂ ਨੇ ਕਿ ਅਰਜ਼ੀਦਾਰ ਕਦੋਂ ਆਪਣੀ ਸਥਿਤੀ ਦੇ ਸਮਾਯੋਜਨ ਜਾਂ ਫਿਰ ਪ੍ਰਵਾਸੀ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਨੇ। ਇਹ ਤਰੀਕਾਂ ਦੇਸ਼ ਅਤੇ ਵੀਜ਼ਾ ਸ਼੍ਰੇਣੀ ਦੇ ਆਧਾਰ ਉੱਤੇ ਤੈਅ ਹੁੰਦੀਆਂ ਨੇ। ਦੂਜਾ, ਅੰਤਿਮ ਕਾਰਵਾਈ ਦੀ ਤਰੀਕਾਂ, ਜੋ ਇਹ ਦਰਸਾਉਂਦੀਆਂ ਨੇ ਕਿ ਜਦੋਂ ਗ੍ਰੀਨ ਕਾਰਡ ਅਰਜ਼ੀ ਨੂੰ ਅੰਤਿਮ ਮਨਜ਼ੂਰੀ ਮਿਲ ਸਕਦੀ ਹੈ। ਤਾਂ ਇਹ ਤਰੀਕਾਂ ਅਸਲ ਦੇ ਵਿੱਚ ਉਡੀਕ ਦੀ ਕਤਾਰ ਵਾਂਗ ਕੰਮ ਕਰਦੀਆਂ ਨੇ। ਰੁਜ਼ਗਾਰ ਆਧਾਰ ਤੇ ਗ੍ਰੀਨ ਕਾਰਡ ਅਰਜ਼ੀਦਾਰਾਂ ਦੇ ਲਈ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਫਾਈਲ ਕਰਨ ਦੇ ਲਈ ਉਹਨਾਂ ਦੀ ਤਰਜੀਹੀ ਮਿਤੀ ਬੁਲੇਟਿਨ ਦੇ ਵਿੱਚ ਮਿਤੀ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਯੋਗ ਮੰਨੇ ਜਾ ਸਕਣ। ਕੁੱਲ ਮਿਲਾ ਕੇ ਫਰਵਰੀ 2026 ਦਾ ਵੀਜ਼ਾ ਬੁਲੇਟਿਨ ਭਾਰਤੀ ਗ੍ਰੀਨ ਕਾਰਡ ਅਰਜ਼ੀਦਾਰਾਂ ਦੇ ਲਈ ਲੰਬੀ ਉਡੀਕ ਅਤੇ ਅਨਿਸ਼ਚਿਤ ਸਲਾਹ ਹੈ ਕਿ ਅਰਜ਼ੀਦਾਰ ਨਿਯਮਿਤ ਤੌਰ ਉੱਤੇ ਵੀਜ਼ਾ ਬੁਲੇਟਿਨ ਉੱਤੇ ਨਜ਼ਰ ਰੱਖਣ ਅਤੇ ਆਪਣੀ ਇਮੀਗ੍ਰੇਸ਼ਨ ਯੋਜਨਾ ਸਮਝਦਾਰੀ ਦੇ ਨਾਲ ਤੈਅ ਕਰਨ। ਥਰਡ ਵਿਊ। ਸੰਯੁਕਤ ਰਾਜ America ਨੇ 2025 ਦੇ ਵਿੱਚ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਸਖਤ ਕਰਦੇ ਹੋਏ 1 ਲੱਖ ਤੋਂ ਵੱਧ ਵੀਜ਼ੇ ਰੱਦ ਕਰ ਦਿੱਤੇ ਨੇ। ਇਹ ਕਾਰਵਾਈ ਅਪਰਾਧਿਕ ਗਤੀਵਿਧੀਆਂ ਦੇ ਨਾਲ ਜੁੜੇ ਵਿਦੇਸ਼ੀ ਨਾਗਰਿਕਾਂ ਖਿਲਾਫ ਚਲਾਈ ਜਾ ਰਹੀ ਵਿਆਪਕ ਮੁਹਿੰਮ ਦਾ ਇੱਕ ਹਿੱਸਾ ਹੈ। ਇਹਨਾਂ ਦੇ ਵਿੱਚ ਲਗਭਗ 8000 ਵਿਦਿਆਰਥੀ ਵੀਜ਼ੇ ਅਤੇ 2500 ਵਿਸ਼ੇ ਸ਼ਾਮਲ ਨੇ। ਅਮਰੀਕੀ ਵਿਦੇਸ਼ ਵਿਭਾਗ ਨੇ ਸੋਮਵਾਰ ਨੂੰ ਸੋਸ਼ਲ ਵਿਭਾਗ ਦੇ ਅਨੁਸਾਰ ਰੱਦ ਕੀਤੇ ਗਏ ਵੀਜ਼ਿਆਂ ਦੇ ਵਿੱਚੋਂ ਕਰੀਬ 50% ਮਾਮਲੇ ਸ਼ਰਾਬ ਪੀ ਕੇ ਗੱਡੀ ਚਲਾਉਣ ਦੀਆਂ ਗ੍ਰਿਫਤਾਰੀਆਂ ਦੇ ਨਾਲ ਜੁੜੇ ਹੋਏ ਨੇ। ਵਿਦੇਸ਼ ਵਿਭਾਗ ਦੇ ਪ੍ਰਿੰਸੀਪਲ ਡਿਪਟੀ ਬੁਲਾਰੇ ਟੌਮੀ ਪਿਗੋਟ ਨੇ ਦੱਸਿਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਹੇਠ ਵੀਜ਼ਾ ਰੱਦ ਕਰਨ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਇੱਕ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ 1 ਲੱਖ ਤੋਂ ਵੱਧ ਵੀਜ਼ੇ ਰੱਦ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਹਮਲਾ, ਚੋਰੀ ਅਤੇ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾਉਣ ਵਰਗੇ ਗੰਭੀਰ ਅਪਰਾਧਾਂ ਦੇ ਨਾਲ ਜੁੜੇ ਮਾਮਲੇ ਸ਼ਾਮਲ ਨੇ। ਦੱਸਦੀ ਇੱਕ ਰਿਪੋਰਟ ਮੁਤਾਬਕ 2025 ਦੇ ਵਿੱਚ ਰੱਦ ਕੀਤੇ ਗਏ ਵੀਜ਼ੇ ਦੀ ਗਿਣਤੀ 2024 ਦੇ ਮੁਕਾਬਲੇ ਦੋ ਗੁਣਾ ਵੱਧ ਹੈ। ਪਿਛਲੇ ਸਾਲ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ